ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲੈ ਇਸ ਪਿੰਡ ਦੇ ਵਿੱਚ ਜਿਹੜਾ ਵਪਾਰ ਲੈਣ ਦਾ ਕੰਮ ਆ, ਕਾਫੀ ਸੱਜਣ ਕਰਦੇ ਨੇ। ਜੇ ਗੱਲਬਾਤ ਕਰ ਲਈਏ, ਆਪਾਂ ਪਹੁੰਚੇ ਹਾਂ ਬਾਈ ਭਾਨੇ ਕੋਲੇ। ਬੱਛੀ ਇੱਕ ਦਿਖਾਵਾਂਗੇ, ਕੰਪਨੀ ਇਹਦੀ ਹੈਗੀ ਆ ayershire, ਤੇ ਨਾਲ ਵੀ ਇਹਦੇ ਜਿਹੜੀ ਬੱਛੀ ਆ ਉਹ ਵੀ ਭਾਨਾ ਕਹਿੰਦਾ ਕਿਸੇ ਚੰਗੇ ਸੀਮਨ ਦੀ ਆ, ਉਹਦੇ ਬਾਰੇ ਵੀ ਬਾਈ ਤੋਂ ਜਾਣਕਾਰੀ ਲਵਾਂਗੇ ਤੇ ਖੋਲ ਕੇ ਤੋੜ ਕੇ ਦਿਖਾਵਾਂਗੇ। ਤੇ ਰੇਟ ਆ ਜਿਹੜਾ, ਰੇਟ ਵੀ ਇਹਦਾ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੀ ਹੋਊਗਾ ਤੇ ਵੀਡੀਓ ਦੇ ਵਿੱਚ ਹੀ ਹੋਊਗਾ। ਆ ਜਾ ਭਾਨੇ, ਹੋਰ ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ?
ਹਾਂਜੀ ਬਾਈ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਵੀਰੇ।
ਸੂਆ ਕਿਹੜਾ ਇਹਦਾ ਗਾਂ ਦਾ?
ਦੂਜਾ ਸੂਆ ਜੀ।
ਸੂਈ ਕਦੋਂ ਆ?
ਸੂਈ ਕੱਲ ਆ ਜੀ।
ਕੱਲ ਦੀ ਸੂਈ ਆ। ਬੱਚਾ ਨਾਲ ਕੀ ਆ ਇਹਦੇ?
ਵੱਛੀ ਆਈ ਚਾਲੀ ਇੱਕ ਸੌ ਛਪੰਜਾ ਦੀ ਆ ਸਾਇਗ ਦੀ।
ਨਾਲ ਇਹਦੇ ਹੈਗੀ ਆ ਬੱਛੀ ਚਾਲੀ ਇੱਕ ਛਪੰਜਾ ਦੀ ਸੈਗ ਵਾਲਿਆਂ ਦੀ।
ਹਾਂਜੀ।
ਆਪਦਾ ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਮਾਲਕ ਤਾਂ ਵੀਹ ਤੋਂ ਪਲੱਸ ਕਹਿੰਦੇ ਸੀ, ਆਪਾਂ ਵੀਹ ਮੰਨ ਕੇ ਲਈ ਜੀ ਆਪਾਂ ਦੋ ਬੰਦਾ।
ਹੁਣ ਕਿੰਨੀ ਕੁ ਬੌਲੀ ਹੋਊਗੀ ਇਹਦੇ ਲਈ?
ਹੁਣ ਤੇਰਾਂ ਚੌਦਾਂ ਕਿਲੋ ਬੋਲਾ ਖੁੱਲਾ ਡੁੱਲਾ ਤਿਆਰ ਆ।
ਤੇਰਾਂ ਕਿਲੋ ਹੋਊਗਾ?
ਚੌਦਾਂ ਹੋਊਗਾ, ਆਪਾਂ ਉਹ ਕੰਮ ਨਹੀਂ ਕਹਿੰਦੇ ਵੀ ਜਿੰਨਾ ਤੈਨੂੰ ਕਹਿਤਾ।
ਆ ਨਸਲ ਨਸਲ ਇਹਦੀ ਆ ਗਈ ayershire।
ਹਾਂਜੀ।
ਆ ਨਸਲ ਆ ਗਈ ਸੱਜਣੋ ayershire। ਲੈ ਖੋਲ ਕੇ ਤੋਰ ਦੋ ਜੀ ਇੱਕ ਵਾਰੀ। ਸੂਆ ਹੈਗਾ ਦੂਜਾ, ਕੱਦ ਵਿੱਡ ਹੈਗਾ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ। ਤੇ ਜਿਵੇਂ ਅਕਸਰ ਜਿਵੇਂ ਗੋਪੀ ਵਾਲਾ ਡਾਕਟਰ ਕਹਿੰਦਾ ਹੁੰਦਾ, ਕਹਿੰਦਾ ਪੇਟ ਵਾਲਾ ਪਸ਼ੂ ਹੁੰਦਾ ਜਿਹੜਾ ਦੁੱਧ ਵੀ ਉਹੀ ਦਿੰਦਾ ਹੁੰਦਾ, ਕਿਉਂਕਿ ਇਹ ਪੇਟ ਵਾਲੀ ਗਾਂ ਆ ਗਈ ਬਾਈ, ਖੁੱਲੇ ਪੇਟ ਦੀ ਆ। ਕੱਦ ਵਿੱਡ ਵੀ ਚੰਗਾ ਤੇ ਲੰਬੀ ਲੰਬੀ ਤਾਂ ਉਹੀ ਗੱਲ ਆ ਵੀ ਲੰਬਾਈ ਵੀ ਫੁੱਲ ਆ, ਟਰੱਕ ਜਿੰਨ ਟਰੱਕ ਜਿੰਨੀ ਲੰਬੀ ਆ। ਤੇ ਆਰਡਰ ਕੁਆਲਿਟੀ ਆ ਜਿਹੜੀ, ਆਰਡਰ ਕੁਆਲਿਟੀ ਵੀ ਇਹਦੀ ਬਾਕਮਾਲ ਆ ਗਈ, ਸਟਿਚ ਆਰਡਰ ਆ ਬਿਲਕੁਲ। ਐ ਨੂੰ ਲੈ ਚੱਲੋ ਜੀ, ਜਗ੍ਹਾ ਦਾ ਜ਼ਰੂਰ ਆਭਾਸ ਆ, ਲੰਬੀ ਤੁਹਾਨੂੰ ਬਾਹਰੇ ਆਪਾਂ ਤੋਰ ਕੇ ਦਿਖਾ ਦਾਂਗੇ। ਸੂਆ ਇਹਦਾ ਹੈਗਾ ਦੂਜਾ ਤੇ ਨਸਲ ਹੈਗੀ ਆ ayershire, ਤੇ ਬੌਲਾ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਇਸ ਟਾਈਮ ਤੇਰਾਂ ਕਿਲੋ। ਬਾਈ ਇੱਥੋਂ ਮੋੜ ਲਓ ਜੀ। ਤੇ ਸੂਈ ਹੈਗੀ ਆ ਕੱਲ ਦੀ। ਜੇ ਗੱਲਬਾਤ ਕਰ ਲਈਏ, ਨਸਲ ਇਹਦੀ ਹੈਗੀ ਆ ਸੱਜਣੋ ayershire, ਤੇ ਦੁੱਧ ਬਾਈ ਕਹਿੰਦਾ ਇਹਦਾ ਵੀਹ ਕਿਲੋ ਦਾ ਰਿਕਾਰਡ ਆ। ਤੇ ਪਹਿਲਣ ਦਾ ਇਸ ਵਾਰੀ ਸੂਆ ਹੈਗੀ ਆ ਦੂਜਾ, ਤਾਜੀ ਸੂਈ ਆ ਤੇ ਨਾਲ ਇਹਦੇ ਹੈਗੀ ਆ ਸੱਜਣੋ ਜੇ ਗੱਲਬਾਤ ਕਰ ਲਈਏ ਬੱਛੀ, ਕਿਉਂਕਿ ayershire ਨਸਲ ਦੇ ਵਿੱਚ ਇੱਕ ਖਾਸੀਅਤ ਹੋਰ ਦੱਸ ਦੇਣਾ, ਠੰਡੀਆਂ ਸੀਲ ਹੁੰਦੀਆਂ ਨੇ ayershire, ਤੇ ayershire ਗਾਵਾਂ ਨੇ ਜਿਹੜੀਆਂ ਉਹ ਮਿਲਦੀਆਂ ਵੀ ਸੱਜਣੋ ਜੇ ਗੱਲਬਾਤ ਕਰ ਲਈਏ ਘੱਟ ਗਿਣਤੀ ਦੇ ਵਿੱਚ ਨੇ, ਕਾਫੀ ਘੱਟ ਗਿਣਤੀ 'ਚ ਪਾਈਆਂ ਜਾਂਦੀਆਂ ਨੇ ayershire। ਤੇ ਨਾਲ ਇਹਦੇ ਬੱਛੀ ਹੈ, ਬਾਈ ਨੇ ਦੱਸਿਆ ਉਹਦਾ ਰਿਕਾਰਡ ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਇਹ?
ਇਹ ਸਾਇਗ ਦੀ ਆਈ ਚਾਲੀ ਇੱਕ ਸੌ ਛਪੰਜਾ ਦੀ।
ਚਾਲੀ ਇੱਕ ਛਪੰਜਾ ਦੀ ਸੈਗ ਦੀ। ਆਪ ਇਹ ayershire ਆ ਗਈ ਤੇ ਬੱਛੀ ਐਚ ਐਫ ਆ ਗਈ ਹੈ ਨਾ?
ਹਾਂਜੀ।
ਆ ਬੱਛੀ ਨਾਲ ਇਹਦੇ ਐਚ ਐਫ ਆ ਗਈ। ਤੇ ਬਾਕੀ ਧਾਰਾਂ ਤੁਹਾਨੂੰ ਆਪਾਂ ਬੱਚਾ ਲਾ ਕੇ ਮਾਰ ਕੇ ਦਿਖਾ ਦਿੰਦੇ ਹਾਂ, ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਗੱਲਬਾਤ ਬਾਈ ਨਾਲ ਕਰ ਲਿਓ, ਧਾਰਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਮਾਰ ਕੇ। ਲਾ ਦਿਓ ਜੀ ਬੱਚਾ। ਤਾਂ ਧਾਰਾਂ ਤੁਹਾਨੂੰ ਸੱਜਣੋਂ ਦਿਖਾ ਦਿੰਦੇ ਹਾਂ ਮਾਰ ਕੇ ਆਪਾਂ। ਚਬਾਈ ਚਬੂਈ ਦਾ ਹੈਗਾ ਓਕੇ ਦੀ ਰਿਪੋਰਟ ਵਾਲਾ ਸਿਸਟਮ, ਭਰਲੇ ਥਣਾਂ ਚ ਵੀ ਮਾਰ ਦੂੰਗੀ ਬਾ ਓਕੇ ਆ ਜੀ ਕੰਮ। ਚਬਾਈ ਚਬੂਈ ਹੈਗੀ ਆ ਇਹਦੀ ਓਕੇ। ਪੈਸੇ ਕਿੰਨੇ ਲਵਾਂਗੇ ਭਾਨੇ ਦੀ?
ਲਈ ਮਣੀ।
ਕਿੰਨੇ ਪੈਸੇ ਲਵਾਂਗੇ?
ਇਹਦਾ ਜੀ ਮੁੱਲ ਕਰਾਉਣਾ ਸੱਠ ਹਜ਼ਾਰ ਕਰਦੇ ਆ, ਦੇਣ ਲੈਣ ਫਿਕਸ ਪ੍ਰਾਈਸ ਪਚਵੰਜਾ ਹਜ਼ਾਰ ਆ।
ਇਹ ਹੋ ਜੂਗੀ ਫਿਕਸ ਪਚਵੰਜਾ ਹਜ਼ਾਰ ਦੀ, ਉਹ 'ਚੋਂ ਛੋਟ ਛੱਪਾ ਕਰ ਦਾਂਗੇ ਨਾ।
ਬਸ ਮਾਨ ਤਾਨ ਕਰਦੇ।
ਆ ਬਾਕੀ ਇੱਥੋਂ ਮੇਰੇ ਕੱਦ ਕਾਠ ਤੋਂ ਇਹਦੇ ਕੱਦ ਦਾ ਆਈਡੀਆ ਲਾ ਲਓ, ਕੱਦ ਵੀ ਚੰਗਾ ਵੱਛੀ ਦਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਮੇਨ ਗੱਲ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪੇਟ ਵਾਲਾ ਜਾਨਵਰ ਹੈ ਕੋਈ, ਆਪਾਂ ਜੇ ਗੱਲਬਾਤ ਕਰ ਲਈਏ ਬਾਡੀ ਦੀ, ਕਿਸੇ ਵੀ ਪੱਖ ਤੋਂ ਕਮਜ਼ੋਰ ਨਹੀਂ ਹੈਗੀ ਜਾਂ ਮਾੜੀ ਨਹੀਂ ਹੈਗੀ, ਚੜਾਈ ਚ ਆ ਪੂਰੀ ਚ ਤੇ ਲੰਬੀ ਲੰਬੀ ਹੈਗੀ ਆ ਫੁੱਲ। ਆਪ ਹੈਗੀ ਆ ayershyer ਤੇ ਵੱਛੀ ਇਹਦੇ ਨਾਲ ਹੈਗੀ ਆ ਐਚ ਐਫ। ਨੰਬਰ ਬੋਲ ਦਿਓ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਆ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਇਹ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।